दिल्ली हुई हमारी है, पंजाब की बारी है। दिल्ली हुई हमारी है, पंजाब की बारी है। दिल्ली हुई हमारी है, पंजाब की बारी है। भारतीय जनता पार्टी जिंदाबाद। भारतीय ਜਨਤਾ ਪਾਰਟੀ ਜਿੰਦਾਬਾਦ।
ਦਿੱਲੀ ਦੇ ਵਿੱਚ ਜਿਹੜੀ ਜਿੱਤ ਹੋਈ ਆ, ਇਹ ਮੋਦੀ ਸਰਕਾਰ ਦੀ ਨੀਤੀਆਂ ਦੀ ਜਿੱਤ ਹੋਈ ਆ ਔਰ ਜੋ ਉੱਥੇ ਦੇ ਵਰਕਰ ਕਾਰਜਕਰਤਾ ਦੀ ਮਿਹਨਤ ਦੀ ਜਿੱਤ ਹੋਈ ਆ। ਔਰ ਸਭ ਤੋਂ ਵੱਡੀ ਹਾਰ ਜਿਹੜੀ ਆ, ਧੋਖੇਬਾਜ਼ੀ ਦੇ ਜੋ ਕੰਮ ਕੇਜਰੀਵਾਲ ਨੇ ਕੀਤੇ, ਲੋਕਾਂ ਨਾਲ ਧੋਖਾ ਕੀਤਾ, ਉਹ ਯੋਜਨਾਵਾਂ ਜਿਹੜੀਆਂ ਕਿ ਦਿੱਲੀ ਸੈਂਟਰ ਸਰਕਾਰ ਦੀ ਅਸੀਂ ਲਾਗੂ ਨਹੀਂ ਕੀਤੀਆਂ, ਪਰ ਆਪਣਾ ਇਹ ਉਹ ਡਫਲੀ ਰਾਗ ਵਜਾਉਂਦਾ ਰਿਹਾ, ਮੈਂ ਆਹ ਕੀਤਾ, ਮੈਂ ਆਹ ਕੀਤਾ। ਮੈਂ ਪੂਰਾ ਇੱਕ ਮਹੀਨਾ ਦਿੱਲੀ ਲਾ ਕੇ ਆਈ ਹਾਂ, ਕਿਤੇ ਕੋਈ ਯੋਜਨਾ ਉਹਦੀ ਸਾਨੂੰ ਦਿਖੀ ਨਹੀਂ। ਬਿਜਲੀ ਪਾਣੀ ਦੇ ਵਿੱਚ ਲੋਕੀ ਕਹਿੰਦੇ ਸੀ ਸਾਨੂੰ ਬਿਜਲੀ ਦੇ ਬਿੱਲ ਵੀ ਆਉਂਦੇ ਆ ਔਰ ਪਾਣੀ ਦੇ ਵਿੱਚ ਜਿਹੜਾ ਟੈਂਕਰ ਮਾਫੀਆ ਐਡਾ ਹਾਵੀ ਹੋਇਆ ਆ ਕਿ ਸਾਨੂੰ ਬਲੈਕ 'ਚ ਪਾਣੀ ਮਿਲਦਾ। ਇਹ ਜਿਹੜੀ ਜਿੱਤ ਹੈ, ਨਰਿੰਦਰ ਭਾਈ ਮੋਦੀ ਦੀ ਜਿੱਤ ਹੈ। ਔਰ ਇੱਕ ਵਾਰੀ ਜਿਹੜੀ ਸਾਰੀ ਉੱਥੇ ਦੀ ਜਨਤਾ, ਉਹਨੇ ਦੱਸ ਦਿੱਤਾ ਕਿ ਕੇਜਰੀਵਾਲ ਕਿੰਨਾ ਝੂਠਾ ਆ ਔਰ ਉਹਦੇ ਝੂਠ ਨੂੰ ਉਹਨਾਂ ਨੇ ਨਕਾਰ ਕੇ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਨੇ ਪੂਰੀ ਜਿੱਤ ਦਿੱਤੀ।
ਦਿੱਲੀ ਦੇ ਕਿਹੜੇ ਕਿਹੜੇ ਵਿਕਾਸ ਹੋਣਗੇ ਜਿਹੜੇ ਪਹਿਲ ਆਧਾਰ ਤੇ, ਜਿਹੜੇ ਕਿ ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਸੀ ਕਿ ਬਹੁਤ ਸਾਰੇ ਵਿਕਾਸ ਕੀਤੇ ਆ, ਉਹਨਾਂ ਨੂੰ ਵਿਕਾਸ
ਦੇਖੋ, ਹਰ ਇੱਕ ਚੀਜ਼, ਦਿੱਲੀ ਦੀਆਂ ਸੜਕਾਂ, ਦਿੱਲੀ ਦੇ ਵਿੱਚ ਪਾਣੀ, ਦਿੱਲੀ ਦੇ ਵਿੱਚ ਬਿਜਲੀ, ਲੋਕਾਂ ਨੂੰ ਸਫਾਈ, ਹਰ ਇੱਕ ਚੀਜ਼ ਉਹ ਮੁਹੱਈਆ ਕੀਤੀ ਜਾਊਗੀ ਜਿਹੜੀ ਦਿੱਲੀ ਦੀ, ਜਿਸ ਵਿੱਚ ਦਿੱਲੀ ਦੀ ਲੋੜ ਹੈਗੀ ਆ। ਔਰ ਜਿੰਨੀਆਂ ਨੀਤੀਆਂ ਸੈਂਟਰ ਸਰਕਾਰ ਦੀਆਂ, ਉਹ ਉੱਥੇ ਲਾਗੂ ਕੀਤੀਆਂ ਜਾਣਗੀਆਂ, ਜਿਹੜੀਆਂ ਬਾਕੀਆਂ ਸਟੇਟਾਂ ਵਿੱਚ ਚੱਲ ਰਹੀਆਂ ਔਰ ਬਾਕੀ ਸਟੇਟਾਂ ਇੰਨੀਆਂ ਖੁਸ਼ਹਾਲ ਹੋ ਰਹੀਆਂ। ਵਿਕਾਸ ਕੀਤਾ ਜਾਊਗਾ, ਸਭ ਦਾ ਵਿਕਾਸ ਕੀਤਾ ਜਾਊਗਾ, ਸਭ ਦਾ ਵਿਸ਼ਵਾਸ, ਸਾਰਿਆਂ ਦੇ ਨਾਲ ਰਲ ਕੇ ਬਹੁਤ ਵਧੀਆ ਸਰਕਾਰ ਜਿਹੜੀ ਹੈ ਚਲਾਈ ਜਾਊਗੀ।
ਇਹ ਅੱਜ ਜਿਹੜਾ ਰਿਜ਼ਲਟ ਹੈ, ਉਹਦੇ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ?
ਬੜੀ ਖੁਸ਼ੀ ਦੀ ਗੱਲ ਹੈ ਕਿ ਦਿੱਲੀ ਜਿਹੜਾ ਹਿੰਦੁਸਤਾਨ ਦਾ ਦਿਲ ਹੈ, ਉੱਥੇ ਦੇ ਲੋਕਾਂ ਨੇ ਇਹ ਦੱਸ ਦਿੱਤਾ ਕਿ ਝੂਠ ਦੀ ਰਾਜਨੀਤੀ ਦੇਸ਼ ਦੇ ਅੰਦਰ ਨਹੀਂ ਚੱਲ ਸਕਦੀ। ਇਹ ਆਮ ਆਦਮੀ ਪਾਰਟੀ ਵਾਲੇ ਨੇ ਝੂਠੀਆਂ ਗੱਲਾਂ ਕਰਕੇ ਕਿ ਜੀ ਅਸੀਂ ਸਰਕਾਰੀ ਘਰ ਨਹੀਂ ਲਵਾਂਗੇ, ਅਸੀਂ ਜੀ ਗਨਮੈਨ ਨਹੀਂ ਲਵਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ। ਅੱਜ ਤੁਸੀਂ ਦੇਖੋ ਉੱਥੇ ਸ਼ੀਸ਼ ਮਹਿਲ ਬਣਾ ਲਿਆ। ਅੱਜ ਤੁਸੀਂ ਦੇਖੋ ਗੱਡੀਆਂ ਦੇ ਬੜੇ ਬੜੇ ਕਾਫਲੇ, ਸਿਕਿਉਰਿਟੀ ਜਿਹੜੀ ਉੱਥੇ ਵਾਲੀ ਤਾਂ ਸੀਗੀ ਸੀਗੀ, ਸਾਡੀ ਪੰਜਾਬ ਵਾਲੀ ਵੀ ਲੈ ਗਏ। ਤੇ ਝੂਠੀਆਂ ਗੱਲਾਂ ਕਰਕੇ ਜੀ ਕਿ ਜੀ ਅਸੀਂ ਸਕੂਲ ਬੜੇ ਵਧੀਆ ਬਣਾਵਾਂਗੇ, ਅਸੀਂ ਹਸਪਤਾਲ ਵਧੀਆ ਬਣਾਵਾਂਗੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਦੇਖੋ, ਨਾ ਪਾਣੀ ਮਿਲਿਆ, ਨਾ ਬਿਜਲੀ ਮਿਲੀ, ਨਾ ਸਵਾਸਥ ਮਿਲਿਆ। ਜਦੋਂ ਇਹ ਸਾਰੀਆਂ ਚੀਜ਼ਾਂ ਹੋਈਆਂ ਤਾਂ ਦਿੱਲੀ ਦੇ ਲੋਕਾਂ ਨੇ ਆਪਣਾ ਜਿਹੜਾ ਫੈਸਲਾ ਸੁਣਾਇਆ ਕਿ ਅਸਲੀ ਗੱਲ, ਸੱਚੀ ਗੱਲ ਕਰਨ ਵਾਲੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ, ਜਿਨ੍ਹਾਂ ਨੇ ਕੰਮ ਕਰਕੇ ਦਿਖਾ ਦਿੱਤਾ ਕਿ ਬੜੇ ਬੜੇ ਏਮਸ ਵਰਗੇ ਹਸਪੀਟਲ ਬਣਾਤੇ, ਬੜੇ ਬੜੇ ਕਾਲਜ ਬਣਾਤੇ, ਐਸੇ ਸੜਕਾਂ ਦੇ ਜਾਲ ਬਣਾਤੇ, ਨਵੀਆਂ ਟ੍ਰੇਨਾਂ, ਨਵੇਂ ਬੱਸ ਸਟੈਂਡ, ਨਵੇਂ ਆਪਣੇ ਹਵਾਈ ਜਹਾਜ਼, ਨਵੇਂ ਏਅਰਪੋਰਟ। ਲੋਕ ਹੁਣ ਜਿਹੜੇ ਇਹ ਸੋਚਦੇ ਸੀ ਕਿ ਸਾਡਾ ਦੇਸ਼ ਬਾਕੀ ਮੁਲਕਾਂ ਨਾਲੋਂ 100 ਸਾਲ ਪਿੱਛੇ ਹੈ, ਅੱਜ ਲੋਕ ਬੜੇ ਗਰਵ ਨਾਲ ਕਹਿਣ ਲੱਗੇ ਸੀ ਕਿ ਸਾਡਾ ਦੇਸ਼ ਬਾਹਰਲੇ ਮੁਲਕਾਂ ਦੇ ਬਰਾਬਰ ਹੈ ਤੇ ਅਸੀਂ ਉਹਨਾਂ ਬਾਹਰਲੇ ਮੁਲਕਾਂ ਤੋਂ ਅੱਗੇ ਨਿਕਲ ਕੇ ਜਾਣਾ ਹੈ। ਤੇ ਜਦੋਂ ਐਸੇ ਹਾਲਾਤ ਹੋਏ ਤਾਂ ਦੇਸ਼ ਦੇ ਲੋਕਾਂ ਨੇ, ਦਿੱਲੀ ਦੇ ਲੋਕਾਂ ਨੇ ਇੱਕ ਫੈਸਲਾ ਸੁਣਾਇਆ ਤੇ ਬਹੁਮਤ ਦੇ ਨਾਲ ਮੈਨੂੰ ਲੱਗਦਾ 48 ਸੀਟਾਂ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਉੱਥੇ ਨਵੀਂ ਸਰਕਾਰ ਹੁਣ ਬਣਨ ਜਾ ਰਹੀ ਹੈ। ਤੇ ਜਿਹੜੇ ਲੋਕ ਕਾਂਗਰਸ ਪਾਰਟੀ ਵਾਲੇ ਜਿਹੜੇ ਉੱਥੇ ਜਾ ਕੇ, ਸਾਰਾ ਪੰਜਾਬ ਉੱਥੇ ਜਾ ਕੇ ਬੈਠਾ ਸੀਗਾ ਤੇ ਉੱਥੇ ਉਹਨਾਂ ਨੂੰ ਜ਼ੀਰੋ ਮਿਲਿਆ, ਜ਼ੀਰੋ। ਜਿਹੜਾ ਉੱਥੇ ਦਾ ਪ੍ਰਧਾਨ ਸੀ, ਜਿਹੜਾ ਪੰਜਾਬ ਦਾ ਇੰਚਾਰਜ ਸੀ, ਉਹ ਤੀਜੇ ਨੰਬਰ ਤੇ ਆਇਆ, ਦੂਜੇ ਤੇ ਵੀ ਨਹੀਂ ਆ ਸਕਿਆ, ਤੀਜੇ ਨੰਬਰ ਤੇ ਆਇਆ। ਤੇ ਮੈਂ ਸਮਝਦਾ ਪੰਜਾਬ ਦੇ ਅੰਦਰ ਜਿਹੜੇ ਇਹਨਾਂ ਨੇ ਝੂਠੀਆਂ ਗੱਲਾਂ ਕਰਕੇ, ਅੱਜ ਤੁਸੀਂ ਦੇਖ ਲਓ ਪੰਜਾਬ 'ਚ ਜਿੰਨੀ ਕਰਪਸ਼ਨ ਇੱਥੇ ਫੈਲੀ ਹੋਈ ਹੈ, ਇੱਥੇ ਮਾਈਨਿੰਗ ਦਾ ਬੋਲਬਾਲਾ, ਇੱਥੇ ਨਸ਼ੇ ਦਾ ਬੋਲਬਾਲਾ, ਇੱਥੇ ਤਹਿਸੀਲ, ਕਚਹਿਰੀ, ਥਾਣਿਆਂ ਦੇ ਵਿੱਚ ਜਿਹੜੀਆਂ ਬੋਲੀਆਂ ਲੱਗ ਰਹੀਆਂ, ਉਹਦਾ ਜਿਹੜਾ ਬੋਲਬਾਲਾ ਲੋਕਾਂ ਨੇ, ਤੁਸੀਂ ਆਉਣ ਵਾਲੇ 2 ਸਾਲਾਂ ਬਾਅਦ ਦੇਖਿਓ ਇਹਨਾਂ ਦੇ ਹਾਲਾਤ ਕੀ ਹੋਣੇ। ਕਿ ਜਿਹੜੇ 92 ਹੈ ਨਾ, ਇਹ 92 ਦੇ ਦੋਏ ਸ਼ਾਇਦ ਰਹਿ ਜਾਣ ਤੇ ਬੁਰੀ ਤਰ੍ਹਾਂ ਲੋਕ ਇਹਨਾਂ ਨੂੰ ਹਰਾਉਣਗੇ। ਤੇ ਮੈਂ ਸਮਝਦਾ ਕਿ ਦਿੱਲੀ ਜਿੱਤ ਕੇ ਲੋਕਾਂ ਨੇ ਫੈਸਲਾ ਦੇ ਦਿੱਤਾ ਕਿ ਅਗਲਾ ਜਿਹੜਾ ਹੁਣ ਨਿਸ਼ਾਨਾ ਹੈ ਉਹ ਪੰਜਾਬ ਦਾ, ਤੇ ਪੰਜਾਬ ਦੇ ਅੰਦਰ ਪੰਜਾਬ ਦਾ ਵਰਕਰ, ਪੰਜਾਬ ਦੇ ਲੀਡਰ ਹੁਣ ਮਿਹਨਤ ਕਰਨਗੇ, ਹੋਰ ਮਿਹਨਤ ਕਰਕੇ ਲੋਕਾਂ ਨੂੰ, ਲੋਕਾਂ ਤੱਕ ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹ ਘਰ ਘਰ ਪਹੁੰਚਾ ਕੇ ਇਹ ਦੱਸਣਗੇ ਕਿ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਲੋਕ ਭਲਾਈ ਵਾਲੀ ਸਰਕਾਰ ਹੈ। ਤੇ ਜੇ ਤੁਸੀਂ ਪੰਜਾਬ 'ਚ ਵੀ ਸਰਕਾਰ ਬਣਾਓਗੇ ਡਬਲ ਇੰਜਨ ਦੀ, ਤਾਂ ਬੜੀ ਰਫ਼ਤਾਰ ਦੇ ਨਾਲ ਪੰਜਾਬ ਜਿਹੜਾ ਅੱਜ ਪਿੱਛੇ ਨੂੰ ਜਾ ਰਿਹਾ, ਉਹਨੂੰ ਅੱਗੇ ਲੈ ਕੇ ਜਾਵਾਂਗੇ।
ਭਾਰਤੀ ਇਹ ਸਾਲੀ ਆਪਣੀ ਵੀ ਚੱਲ।